ਇਹ ਕਾਹਦੇ ਵਾਸਤੇ ਹੈ? ਜੇ ਲੱਤਾਂ ਕੰਬਦੀਆਂ ਹੋਣ ਤਾਂ ਦਿਸਦੀਆਂ ਨਹੀਂ ਬਸ। ਮੇਰੀਆਂ ਲੱਤਾਂ ਕੰਬੀ ਜਾਂਦੀਆਂ ਸੀ, ਇਹਦੇ ਕਰਕੇ ਨਜ਼ਰ ਨਹੀਂ ਆਉਂਦੀਆਂ ਸੀ ਅੱਗੇ। ਬੜੀ ਵਧੀਆ ਚੀਜ਼ ਹੈ ਇਹ। ਮੈਂ ਸੋਚਦਾ ਸੀ ਅੱਜ ਇੱਕ ਵਾਰੀ ਸਟੇਜ ਤੋਂ ਉਤਰ ਜਾਈਏ ਸੁੱਖੀ ਸਾਂਦੀ, ਮੈਂ ਦੁਬਾਰੇ ਜ਼ਿੰਦਗੀ 'ਚ ਨਹੀਂ ਸਟੇਜ ਤੇ ਜਾਣਾ। ਕੀ ਪਤਾ ਸੀ ਪ੍ਰਮਾਤਮਾ ਨੇ ਸਾਰੀ ਜ਼ਿੰਦਗੀ ਹੀ ਸਟੇਜਾਂ ਤੇ ਲਿਖੀ ਹੋਈ। ਕੰਪੀਟੀਸ਼ਨ 'ਚ ਗਏ, ਜਿੱਤੇ, ਕਈ ਜਗ੍ਹਾ ਤੇ ਹਾਰੇ ਵੀ। ਔਰ ਮੈਂ ਜਿਹੜੇ ਅੱਜ ਜਿੱਤੇ ਨੇ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ। ਨਾਲ ਨਾਲ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਹੰਕਾਰ ਨਹੀਂ ਕਰਨਾ ਜਿੱਤ ਕੇ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ, ਮੁਕਾਬਲਾ ਹੋਣਾ ਹੀ ਨਹੀਂ ਸੀ। ਫਿਰ ਆ ਮੁੰਡੇ ਤਿਆਰ ਨੇ, ਇਹ ਕੋਈ ਇਹ ਥੋੜੀ ਹੈ ਕਿ ਇਦਾਂ ਹੀ ਆ ਕੇ। ਇਹਨਾਂ ਨੇ ਰਿਹਰਸਲਾਂ ਕੀਤੀਆਂ, ਕੱਲੇ ਕੱਲੇ ਡੱਗੇ ਤੇ, ਢੋਲ ਦੇ ਡੱਗੇ ਤੇ ਰਿਹਰਸਲਾਂ ਕੀਤੀਆਂ। ਸੋ ਥੱਲੇ ਬਹਿ ਕੇ ਹੂਟਿੰਗ ਕਰਨਾ ਬੜਾ ਆਸਾਨ ਹੈ ਜੀ, ਸਟੇਜ ਤੇ ਪਰਫਾਰਮ ਕਰਨਾ ਬਹੁਤ ਔਖਾ। ਸੋ ਹਰੇਕ ਨੂੰ ਐਪਰੀਸ਼ੀਏਟ ਕਰੋ, ਘੱਟੋ ਘੱਟ ਐਫਰਟ ਤਾਂ ਕੀਤੀ ਨਾ, ਕੋਸ਼ਿਸ਼ ਤਾਂ ਕੀਤੀ ਨਾ ਉਹਨੇ ਆ ਕੇ ਪਰਫਾਰਮ ਕਰਨ ਦੀ। ਅੱਜ ਇਸ ਵਾਰ ਨਹੀਂ, ਅਗਲੀ ਵਾਰ ਫਸਟ ਆ ਜਾਊਗਾ। ਪਤਾ ਨਹੀਂ ਕਿੰਨੀਆਂ ਕੁ ਟਰੋਫੀਆਂ ਘਰੇ ਪਈਆਂ, ਪਤਾ ਨਹੀਂ ਕਿੰਨੀਆਂ ਕੁ ਸਾਡੇ ਪ੍ਰਿੰਸੀਪਲ ਸਾਹਿਬ ਦੇ ਕਮਰੇ 'ਚ ਪਈਆਂ। ਤੇ ਉਹ ਤੋਂ ਬਾਅਦ ਤਾਂ ਪ੍ਰਮਾਤਮਾ ਨੇ ਕਲਾਕਾਰ ਹੀ ਬਣਾਤੇ। ਪਲੱਸ ਟੂ 'ਚ ਪੜ੍ਹਦਾ ਸੀ ਜਦੋਂ, ਸੁਪਰਸਟਾਰ ਬਣ ਗਏ। ਫਿਰ ਉਹ ਤੋਂ ਬਾਅਦ ਪ੍ਰਮਾਤਮਾ ਨੇ ਇੱਧਰਲੇ ਪਾਸੇ ਲਿਆਂਦਾ। ਇਹ ਵੀ ਨਹੀਂ ਸੋਚਿਆ ਸੀ ਕਦੇ ਕਿ ਜਿਹੜੇ ਯੂਥ ਫੈਸਟੀਵਲਾਂ ਦੀਆਂ ਸਟੇਜਾਂ ਤੇ ਜੱਜਮੈਂਟ ਦੀ ਵੇਟ ਕਰਿਆ ਕਰਾਂਗੇ, ਉਹਨਾਂ ਯੂਥ ਫੈਸਟੀਵਲਾਂ 'ਚ ਕਦੇ ਚੀਫ ਗੈਸਟ ਵੀ ਬਣ ਕੇ ਜਾਇਆ ਕਰਾਂਗੇ। ਕੁਦਰਤ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇੰਟਰ ਕਾਲਜ ਤੇ ਜ਼ੋਨਲ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਆ, ਕਿਉਂਕਿ ਅਸੀਂ ਵੀ ਬਹੁਤ, ਕਰਮਜੀਤ ਮੇਰੇ ਨਾਲ ਹੁੰਦਾ ਸੀ, ਗਿੱਲ ਸਾਹਿਬ, ਤੇਜੀ, ਇਹ ਵੀ ਨਾਲ ਹੁੰਦੇ ਸੀ, ਤੇ ਅਸੀਂ ਕੋਈ ਇੰਟਰ ਕਾਲਜ ਕੰਪੀਟੀਸ਼ਨ ਚਾਹੇ ਕਵਿਤਾ ਉਚਾਰਨ ਮੁਕਾਬਲਾ ਛੱਡਦੇ ਨਹੀਂ ਸੀ। ਇਹ ਜਿਹੜੀ ਸਟੇਜ ਹੈ, ਇਹ ਬਹੁਤ ਵਧੀਆ ਇੱਕ ਇਸ ਤਰ੍ਹਾਂ ਦਾ ਪਲੇਟਫਾਰਮ ਹੈ। ਇੱਥੋਂ ਨਿਕਲ ਕੇ ਬਹੁਤ ਵੱਡੇ ਵੱਡੇ ਕਲਾਕਾਰ, ਇੱਥੋਂ ਨਿਕਲ ਕੇ ਬਹੁਤ ਵੱਡੇ ਵੱਡੇ ਰੰਗਕਰਮੀ ਔਰ ਦੇਸ਼ ਦਾ ਨਾਮ ਉੱਚਾ ਕਰਨ ਵਾਲੇ, ਆਪਣਾ ਨਾਮ ਉੱਚਾ ਕਰਨ ਵਾਲੇ। ਇਹ ਮੌਕਾ ਬਹੁਤ ਬੈਸਟ ਉਮਰ ਦੇ ਵਿੱਚ ਮਿਲਦਾ ਹੈ ਇੱਥੇ ਪਰਫਾਰਮ ਕਰਨ ਦਾ। ਜਦੋਂ ਸੁਨਾਮ ਕਾਲਜ ਦੇ ਵਿੱਚ, ਮੈਂ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਦਾ ਵਿਦਿਆਰਥੀ ਹਾਂ, ਜਦੋਂ ਸੁਨਾਮ ਕਾਲਜ ਦੇ ਵਿੱਚ ਯੂਥ ਫੈਸਟੀਵਲ ਹੋਇਆ ਤਾਂ ਮੈਨੂੰ ਵੀ ਯਾਰਾਂ ਦੋਸਤਾਂ ਨੇ ਪੰਪ ਭਰ ਕੇ ਸਟੇਜ ਤੇ ਚਾੜ੍ਹਤਾ, ਕਹਿੰਦੇ ਚੜ੍ਹ ਜਾ, ਚੜ੍ਹ ਜਾ, ਕੁਝ ਨਹੀਂ ਹੁੰਦਾ। ਮੈਂ ਕਦੇ ਗਿਆ ਨਹੀਂ ਸੀ, ਕਰਿਆ ਨਹੀਂ ਸੀ ਨਾ ਮੈਨੂੰ ਕੋਈ ਊਂ ਚਲੋ ਊਂ ਵੈਸੇ ਕਲਾਸ 'ਚ ਚਲੋ ਯਾਰਾਂ ਦੋਸਤਾਂ ਨਾਲ ਜਿਵੇਂ ਕੰਟੀਨ 'ਚ ਬੈਠੇ ਜਾਂ ਚਲੋ ਗੱਲਬਾਤ ਕਰਦੇ ਰਹਿੰਦੇ ਸੀ। ਤੇ ਜਦੋਂ ਮੈਂ ਇਦਾਂ ਦੇਖਿਆ ਸਾਰਾ ਆਹ ਮਾਹੌਲ, ਉਸ ਦਿਨ ਮੈਨੂੰ ਆ ਜਿਹੜਾ ਲੈਕਚਰ ਸਟੈਂਡ ਹੈ, ਉਸ ਦਿਨ ਮੈਨੂੰ ਇਹਦੀ ਅਹਿਮੀਅਤ, ਇਹਦੀ ਕੀਮਤ ਦਾ ਪਤਾ ਲੱਗਿਆ।